ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਘਰੇਲੂ ਦੋ ਵਹਿੜਾਂ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਪ੍ਰੀਤ ਸਿੰਘ, ਜ਼ਿਲ੍ਹਾ ਬਰਨਾਲਾ, ਪਿੰਡ ਸੱਦੋਵਾਲ ਜੀ।
ਪਿੰਡ ਸੱਦੋਵਾਲ, ਜਿਹੜਾ ਆਪਣਾ ਗਹਿਲਾ ਠੂਰ ਦੇ ਨਜ਼ਦੀਕ ਆ।
ਹਾਂ, ਗਹਿਣਾ ਦੂਰ ਦੇ ਕੋਲ ਹੈ ਜੀ, ਹਾਂ।
ਸੱਦੋਵਾਲ ਤੇ ਜ਼ਿਲ੍ਹਾ ਆਪਣਾ ਪੈ ਗਿਆ ਬਰਨਾਲਾ।
ਬਰਨਾਲਾ ਜੀ, ਹਾਂ।
ਮੋਬਾਈਲ ਨੰਬਰ ਆਪਣਾ?
98722 95568 ਜੀ।
98722
98722 95568 ਜੀ।
95 568।
568 ਜੀ। ਜਸਪ੍ਰੀਤ ਸਿੰਘ ਨਾਮ।
ਠੀਕ ਆ, ਜਿਹੜਾ ਆਪਾਂ ਪਸ਼ੂ ਦੇਖਦੇ ਸਾਰੇ ਆਪਣੇ ਘਰੇਲੂ ਹੀ ਆ?
ਘਰੇਲੂ ਪਸ਼ੂ ਹੈ ਜੀ, ਕੋਈ ਵਪਾਰ ਦਾ ਕੰਮ ਨਹੀਂ।
ਠੀਕ ਆ, ਆਪਾਂ ਦੁੱਧ ਦਾ ਕੰਮ ਕਰਦੇ ਨਾਲ।
ਦੁੱਧ ਦਾ ਕੰਮ ਕਰਦੇ ਡੇਅਰੀ ਤੇ।
ਠੀਕ ਆ, ਪਹਿਲਾ ਨੰਬਰ ਜਿਹੜੀ ਆਪਾਂ ਇਹ ਵਹਿੜ ਸੇਲ ਕਰੀ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂਣਾ ਹੀ ਹੈ ਜੀ, 10 ਦਿਨ ਬਾਕੀ ਹੈ ਇਹ 'ਚ ਜੀ।
ਇਹਦੇ 10 ਤੋਂ 12 ਦਿਨ ਬਾਕੀ ਆ ਸੂਣ ਚ।
ਹਾਂਜੀ ਹਾਂਜੀ ਹਾਂ, ਪਲੂਨ ਨੇ 25-26 ਕਿਲੋ ਦੁੱਧ ਕੱਢੇ ਨੈਟ ਜੀ ਘਰੇ।
ਪਲੂਨ ਨੇ ਕੱਢਿਆ 25-26 ਕਿਲੋ ਦੁੱਧ।
ਹਾਂ, 25-26 ਕਿਲੋ ਘਰੇ ਚੋਇਆ ਜੀ ਪੂਰਾ।
ਠੀਕ ਆ, ਸੀਮਨ ਪਤਾ ਕਿਹੜਾ ਲਾਇਆ ਇਹਦੇ?
ਸੀਮਨ ਡੈਨਮਾਰਕ 40 120 ਲੱਗਿਆ ਜੀ।
ਡੈਨਮਾਰਕ ਦਾ 40 120 ਦੇ ਸੀਮਨ ਲੱਗਿਆ।
ਹਾਂਜੀ ਹਾਂ ਜੀ।
10 ਤੋਂ 12 ਕੁ ਦਿਨ ਸੂਣ ਚ ਬਾਕੀ।
10 ਤੋਂ 12 ਦਿਨ ਬਾਕੀ ਪਏ ਜੀ।
ਤੇ ਇਸ ਵਾਰ ਆਪਾਂ ਅੰਦਾਜ਼ਾ ਲਾਈਏ ਕਿੰਨਾ ਦੁੱਧ ਦੇ ਦੂਗੀ?
ਦੁੱਧ ਜੀ 30 ਪਲੱਸ ਕਰੂਗੀ ਜੀ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ?
1.25 ਜੀ।
ਨਰਮ ਹੋ ਜੂ ਵਿੱਚੋਂ?
ਥੋੜੀ ਬਹੁਤੀ ਗੁੰਜਾਇਸ਼ ਹੋ ਜੂ ਮੌਕੇ।
ਤੋਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਦੇਖ ਸਕਦੇ ਹੋ, HF breed ਦੀ ਵਹਿੜ ਆ, ਦੂਸਰਾ ਸੂਆ ਸੂੰਦੀ ਪਈ ਆ। ਸੋ ਕੱਦ ਕਾਠ ਵਗੈਰਾ ਦੇ ਥੋੜਾ ਪੱਕੇ ਦਾ ਕਰਦੀ ਪਈ ਹੈਗੀ।
ਹਾਂ, ਥੋੜਾ ਵੀਰੇ ਹੁਣ ਗਾਈਆਂ ਤੇ ਬਾਹਰ ਨਹੀਂ ਨਿਕਲਦੀਆਂ ਕਰਕੇ।
ਠੀਕ ਹੈ।
ਹਾਂਜੀ ਹਾਂ, ਅੱਗੇ ਤਾਂ ਕੱਚੇ ਕਰਕੇ ਥੋੜਾ ਜਿਹਾ ਹੁਣ ਮੌਸਮ ਠੰਡਾ ਕਰਕੇ।
ਸੋ 25-26 ਲੀਟਰ ਦੁੱਧ ਪਲੂਣ ਦਾ ਪਾਇਆ ਹੋਇਆ, 10 ਤੋਂ 12 ਕੁ ਦਿਨ ਸੂਣ ਚ ਬਾਕੀ ਆ ਤੇ 30 ਲੀਟਰ ਦੀ ਵੀਰ ਕਹਿੰਦੇ ਇਸ ਵਾਰ ਉਮੀਦ ਹੈ ਇਸ ਤੋਂ। 1,25,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋ ਜੂਗੀ ਜਦੋਂ ਆਵਾਂਗੇ ਵੀਰ ਕੋਲੇ। ਤੇ ਵੀਰੇ, ਚਵਾਈ ਚ ਵੀ ਥਣ ਥਣ ਓਕੇ ਜੀ ਬਿਲਕੁਲ?
ਹਾਂ ਵੀਰੇ, ਓਕੇ ਆ ਜੀ ਵੀਰੇ।
ਤੇ ਕੈਕ ਮਹੀਨੇ ਹੋ ਗਏ ਦੁੱਧ ਡਰਾਈ ਕਰੀ ਉਹਨਾਂ ਨੂੰ?
ਵੀਰੇ ਪੂਰਾ 2.5 ਮਹੀਨੇ ਨੈਟ ਹੋ ਗਏ ਜੀ।
2.5 ਮਹੀਨੇ ਪਹਿਲਾਂ ਆਪਾਂ ਦੁੱਧ ਡਰਾਈ ਕਰਤੇ ਸੀ।
ਹਾਂ, ਦੁੱਧ ਡਰਾਈ ਕਰੀਏ ਜੀ।
ਤੇ ਦੂਜੇ ਨੰਬਰ ਜਿਹੜੀ ਨਾਲ ਕਾਲੀ ਵਹਿੜ ਦੇਖਦੇ ਪਏ ਆ,
ਇਹ ਹਜੇ 2 ਮਹੀਨੇ ਬਾਕੀ ਹੈ ਜੀ ਇਹ 'ਚ ਪੂਰੇ ਸਹੀ ਨੈਟ।
ਤੇ ਦੁੱਧ ਡਰਾਈ ਹੁਣ ਹੋ ਗਈ?
ਦੁੱਧ ਡਰਾਈ ਹੈ ਜੀ, ਹਾਂ, ਥਣ ਪਾਸ ਕਰਾ ਦੂਗੀ ਜੀ।
ਠੀਕ ਆ, ਥਣ ਪਾਸ ਕਰਾ ਦੂਗੀ।
ਹਾਂਜੀ।
ਮੰਨ ਲਾ ਲਗਭਗ ਹੁਣ ਆਪਾਂ ਦੁੱਧ ਛੱਡ ਚੁੱਕਿਆ ਵੈਸੇ।
ਛੱਡ ਚੁੱਕੇ ਹਾਂ, ਡਰਾਈ ਹੀ ਮੰਨ ਲਓ ਜੀ।
ਮੰਨ ਲਾ ਚਵਾਈ ਕਰਨੀ ਹੋਵੇ, ਕਿਲੋ ਖੰਡ ਕੱਢ ਕੇ ਪਾਸ ਕਰਾ ਦੂ।
ਹਾਂ, ਕਿਲੋ ਖੰਡ ਪਾਸ ਹੁੰਦੀ ਹੈ ਜੀ, ਹਾਂ।
ਠੀਕ ਆ, ਇਹਨੇ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ?
ਇਹਨੇ 27-28 ਕਿਲੋ ਪਲੂਣ ਦਾ ਕੱਢਿਆ ਬਾਈ।
ਹੁਣ ਇਹ ਦੂਸਰਾ ਸੂਗੀ, 2 ਮਹੀਨੇ ਨੈਟ ਬਾਕੀ ਹੈ।
ਦੂਸਰਾ ਸੂਆ ਜੀ, ਹਾਂ। ਨੈਟ ਬਾਕੀ ਹੈ ਜੀ।
ਤੇ ਆਪਣਾ ਮੰਨ ਕੇ ਚੱਲ ਖੁਦ ਦਾ ਕਾਪੀ ਤੇ ਨੋਟ ਆ ਸਾਰਾ ਬਾਇਓਡਾਟਾ?
ਹਾਂ, ਸਾਰਾ ਬਾਇਓਡਾਟਾ ਹੈਗਾ ਜੀ।
ਠੀਕ ਹੈ, ਤੇ ਇਹਦੀ ਕੀਮਤ ਕੀ ਹੈ?
ਇਹਦੀ 95,000 ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ, 2 ਮਹੀਨੇ ਸੂਣ ਚ ਬਾਕੀ ਪਏ ਆ, 95,000 ਰੁਪਇਆ ਕੀਮਤ ਆ। 27-28 ਲੀਟਰ ਦੁੱਧ ਇਹਨੇ ਵੀ ਪਲੂਣ ਦਾ ਪਾਇਆ ਹੋਵੇਗਾ ਤੇ ਹੁਣ ਦੂਸਰਾ ਸੂਆ ਸੂੰਦੀ ਆ, 30 ਤੋਂ ਅਬੱਬ ਦੁੱਧ ਇਹਨੇ ਵੀ ਆਰਾਮ ਨਾਲ ਦੇ ਦੇਣਾਗਾ। ਸੋ ਬਾਕੀ ਜਿੰਦ ਜਾਨ ਬਹੁਤ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ ਰਾਜੀ ਰੂਜੀ ਹੈਗੀ ਤੇ ਚੌੜੀ ਬਿਲਕੁਲ ਚਾਪੜ ਵਰਗੀ ਪਈ। ਥਣ ਪਾਸ ਇਹਨੇ ਕਰਵਾ ਦਿੰਦੇ ਆ ਸਹੀ ਨੈਟ, 2 ਮਹੀਨੇ ਬਾਕੀ ਪਿਆ ਸੂਣ ਦੇ ਵਿੱਚ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਵਜਨ ਵੈੜ ਚ ਬਹੁਤ ਹੈ, ਇਹ ਨਹੀਂ ਗੱਲ ਲੱਸੀ ਨਾਮੀ ਆ। ਥਣ ਪਾਸ ਕਰਵਾ ਦੂ ਇਸ ਵਾਰ। 95,000 ਰੁਪਏ ਇਹਦੀ ਕੀਮਤ ਆ, 2 ਮਹੀਨੇ ਬਾਕੀ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਪਹਿਲੇ ਨੰਬਰ ਤੇ 1.25 ਲੱਖ ਕੀਮਤ, 10-12 ਦਿਨ ਸੂਣ ਚ ਬਾਕੀ, 25-26 ਦੁੱਧ ਪਲੂਣ ਦਾ ਪਿਆ ਵਾ, 30 ਕਿਲੋ ਦਾ ਅਬੱਬ ਦੁੱਧ ਦੇ ਦੂ। ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ। ਨੰਬਰ ਬੋਲੀ ਵੀਰ ਦੁਬਾਰੇ ਆਪਣਾ।
98722 95568 ਜੀ।
ਸੋ ਕਿਸੇ ਵੀਰ ਦੇ ਦੋਨੇ ਵਹਿੜਾਂ ਚੋਂ ਕੋਈ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।